ਅੱਜ ਪੰਚਾਇਤੀ ਚੋਣਾਂ ਵਰਦੇ ਅਸੀਂ ਤੁਹਾਡੇ ਸਾਹਮਣੇ ਦੱਸਣਾ ਚਾਹੁੰਦੇ ਆ ਕਿ ਇਸੇ ਕਰਕੇ ਰੱਖੀ ਆ ਕਾਨਫਰੰਸ ਕਿਉਂਕਿ ਪੰਚਾਇਤੀ ਚੋਣਾਂ ਨੇ ਆਉਣ ਵਾਲੀ 15 ਤਰੀਕ ਨੂੰ ਇਲੈਕਸ਼ਨ ਹੋਣੇ ਨੇ ਪਰ ਮੋਗੇ ਜ਼ਿਲ੍ਹੇ ਦਾ ਪੰਚਾਇਤ ਜੁਨੀਆ ਜ਼ਿਲ੍ਹਾ ਪ੍ਰਧਾਨ ਹੋਣ ਕਰਕੇ ਮੈਂ ਕਾਨਫਰੰਸ ਰੱਖੀ ਆ ਕਿਉਂਕਿ ਮੋਗੇ ਜ਼ਿਲ੍ਹੇ ਦੇ ਅਨਦਾਜ਼ਾ ਜ 331 ਪਿੰਡਾਂ ਜਿਹਦੇ ਵਿੱਚ 600 ਉਮੀਦਵਾਰ ਜਿਹੜਾ ਸਰਪੰਚੀ ਦਾ ਉਮੀਦਵਾਰ ਆ ਉਹਨਾਂ ਨੇ ਪੇਪਰ ਭਰਨੇ ਆ ਤੇ ਅਨਦਾਜ਼ਾ ਜ 2005 ਕਾਜ ਪੜਨਗੇ ਪਰ ਕਾਜਾਂ ਦੀ ਜਿਹੜੀ ਤਰੀਕ ਦਿੱਤੀ ਆ ਸਰਕਾਰ ਨੇ ਉਹ ਚ ਧਾਂਦਲੀ ਬੜੀ ਹੋ ਰਹੀ ਆ ਕਿਸੇ ਨੂੰ ਕੋਈ ਕਾਜ ਨਹੀਂ ਪੂਰਾ ਹੁੰਦਾ ਕਿਸੇ ਦਾ ਕੋਈ ਕਾਜ ਨਹੀਂ ਪੂਰਾ ਹੁੰਦਾ ਕਿਉਂਕਿ ਇਹ ਅਫਸਰ ਸਹਿਬਾਨਾਂ ਤੇ ਸਰਕਾਰ ਦਾ ਦਬਾਅ ਪਾਇਆ ਜਾ ਰਿਹਾ ਹੈ ਜਿੱਥੇ ਕਿ ਜਿਹੜੀਆਂ ਪੰਚਾਇਤੀ ਚੋਣਾਂ ਇਹ ਲੋਕਤੰਤਰ ਦੀ ਮੁੱਢਲੀ ਰੀੜ ਦੀ ਹੱਡੀ ਆ ਸਮਝੋ ਕਿਉਂਕਿ ਇੱਥੋਂ ਖੈਰਾ ਕੰਮ ਚੱਲਦਾ ਤੇ ਜੇ ਇੱਥੇ ਧਾਂਦਲੀ ਕੀਤੀ ਗਈ ਮੈਂ ਤੁਹਾਡੇ ਮਾਦੇ ਵਰਾਈ ਮੁਲਾਜ਼ਮਾਂ ਨੂੰ ਇਹ ਮੈਂ ਦੱਸਣਾ ਚਾਹੁੰਨਾ ਹੈ ਮੁਲਾਜ਼ਮਾਂ ਨੂੰ ਮੈਂ ਦੱਸਣਾ ਚਾਹੁੰਨਾ ਹੈ ਕਿ ਤੁਸੀਂ ਕਿਸੇ ਦੇ ਮਗਰ ਲੱਗ ਕੇ ਆਪਦੇ ਤੇ ਤਲਵਾਰ ਨਾ ਰੱਖੋ ਕਿਉਂਕਿ ਮੋਗਾ ਜ਼ਿਲ੍ਹੇ ਦੇ 5 ਦਫ਼ਤਰ ਨੇ ਵੀਡੀਓ ਦਾਫਤਰ ਜਿਹੜੇ ਕਿ ਵੀਡੀਓ ਸਾਪ ਹੀ ਉਹਨਾਂ ਦੇ ਦਬਾਅ ਥੱਲੇ ਆ ਕੇ ਜਾਂ ਨਰੇਗਾ ਦਾ ਜਨਾ ਉਸਟਾਫ ਆ ਜਾਂ ਪੰਚਾਇਤ ਸਕੱਤਰ ਨੇ ਕੋਈ ਤਾਂ ਚੁੱਲਾ ਟੈਕਸ ਨਹੀਂ ਦੇ ਰਿਹਾ ਸਰਕਾਰ ਦੇ ਦਬਾਅ ਦੇ ਥੱਲੇ ਕੋਈ ਕਿਤੇ ਕਹਿੰਦੇ ਆ ਨਰੇਗਾ ਸਟਾਪ ਛੁੱਟੀ ਤੇ ਆ ਜਦੋਂ ਸਰਕਾਰ ਦੀਆਂ ਹਦਾਇਤਾਂ ਨੇ ਕਿ ਇਸ ਦਿਨ ਕੋਈ ਛੁੱਟੀ ਨਹੀਂ ਕਰ ਸਕਦਾ ਮੈਂ ਤੁਹਾਡੇ ਮਾਧਿਅਮ ਰਹੀਂ ਹਰ ਇੱਕ ਕੈਂਡੀਡੇਟ ਨੂੰ ਜੋ ਵੀ ਸਰਪੰਚੀ ਦਾ ਕੈਂਡੀਡੇਟ ਆ ਜਾਂ ਪੰਚਾਇਤ ਮੈਂਬਰ ਦਾ ਕੈਂਡੀਡੇਟ ਨੇ ਚਾਹੇ ਕਿਸੇ ਵੀ ਪਾਰਟੀ ਨਾਲ ਸੰਬੰਧਤ ਰਹਦਾ ਹੈ ਚਾਹੇ ਉਹ ਕਾਂਗਰਸ ਨਾਲ ਚਾਹੇ ਅਕਾਲੀ ਦਲ ਨਾਲ ਚਾਹੇ ਝਾੜੂ ਨਾਲ ਚਾਹੇ ਬਹੁਜ ਸਮਾਜ ਪਾਰਟੀ ਨਾਲ ਭਾਵੇਂ ਭਾਜਪਾ ਨਾਲ ਸੰਬੰਧਤ ਰਹਦਾ ਮੈਂ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਜਿਲਾ ਪ੍ਰਧਾਨ ਹੋਣ ਦੇ ਨਾਤੇ ਪੰਚਾਇਤ ਯੂਨੀਅਨ ਦਾ ਕਿ ਜਿਸ ਵੀ ਮੁਲਾਜ਼ਮ ਨੇ ਤੁਹਾਡੇ ਨਾਲ ਜਾਤੀ ਕੀਤੀ ਆ ਜਾਂ ਕਿਹਾ ਮੈਂ ਫਲਾਣੇ ਭੋਗਤੇ ਗਿਆ ਜਾਂ ਕਿਸੇ ਵੀਡੀਓ ਨੇ ਕਿਹਾ ਕਿ ਸਾਨੂੰ ਆ ਹਦਾਇਤਾਂ ਅਸੀਂ ਦੇ ਨਹੀਂ ਸਕਦੇ ਉਹ ਬਾਈ ਨੇਮ ਪ੍ਰੂਫਾਂ ਦੇ ਨਾਲ ਲੈ ਕੇ ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਐਫੀਡੈਵਟ ਦੇ ਕੇ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਚੜਾਵਾਂਗੇ ਤਾਂ ਕਿ ਉਹਨਾਂ ਨੂੰ ਪਤਾ ਲੱਗ ਜੇ ਕਿ ਕਿਸੇ ਲੀਡਰ ਦੇ ਦਬਾਅ ਦੇ ਥੱਲੇ ਅਸੀਂ ਕਿਸੇ ਦੇ ਨਾਲ ਕੀ ਕਰਨਾ ਸਤਿ ਸਵਾਦ ਸੋ ਅੱਜ ਨਾ ਤਾਂ ਕੋਈ ਨਰੇਗਾ ਦਾ ਜਿਹੜਾ ਜੀਟੀਆਰ ਬੈਠਾ ਜਦੋਂ ਉਹਨਾਂ ਨੂੰ ਪੁੱਛੀਦਾ ਉਹਨਾਂ ਦਾ ਫੋਨ ਬੰਦ ਆ ਗਿਆ ਨਾ ਸੁਪਰਡੈਂਟਾ ਸੁਪਰਡੈਂਟ ਵੀ ਭੋਗ ਤੇ ਭੇਜ ਦਿੱਤਾ ਗਿਆ ਲੱਗਦਾ ਨਹੀਂ ਕਿ ਜਾਣਬੁੱਝ ਕੇ ਲੋਕਾਂ ਨੂੰ ਫੁੱਜ ਖਰਾਬ ਬਿਲਕੁਲ ਜੀ ਬਿਲਕੁਲ ਜਾਣਬੁੱਝ ਕੇ ਉਹ ਆਪ ਦੇ ਨਾ ਜਿਹੜੇ ਮੁਲਾਜ਼ਮਾ ਉਹ ਆਪ ਦੇ ਰੋਟੀ ਦੇ ਵਿੱਚ ਲੱਤ ਮਾਰ ਰਹੇ ਆ ਮੁੜ ਕੇ ਉਹਨਾਂ ਦੇ ਕਿਸੇ ਲੀਡਰ ਨੇ ਵਾਹ ਨਹੀਂ ਫੜਨੀ ਕਿਉਂਕਿ ਉਹ ਡਿਊਟੀ ਦੀ ਕਿਤਾਹੀ ਕਰ ਰਹੇ ਆ ਮੈਂ ਫਿਰ ਜਿੰਨੇ ਵੀ ਉਮੀਦਵਾਰ ਆ ਕਿਸੇ ਵੀ ਪਾਰਟੀ ਨਾਲ ਸੰਬੰਧਿਤ ਰੱਖਦੇ ਉਹਨਾਂ ਨੂੰ ਤੁਹਾਡੇ ਮਾਧਿਅਮ ਨਾਲ ਫੇਰ ਬੇਨਤੀ ਕਰਦਾ ਕਿ ਜੈਸਵੀ ਮਲਾਜਮ ਨੇ ਤੁਹਾਨੂੰ ਚਾ ਚੁੱਲਾ ਟੈਕਸ ਤੋਂ ਦਵਾ ਦਿੱਤਾ ਚਾ ਨਰੇਗਾ ਦੇ ਸਟਾਫ ਨੇ ਸਾਈਨ ਕਰਨ ਤੋਂ ਜਵਾਬ ਦਿੱਤਾ 22 ਨੇਮ ਨਾਮ ਲੈ ਕੇ ਪ੍ਰੂਫ ਲੈ ਕੇ ਐਫੀਡੇਟ ਲੈ ਕੇ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਜਦੋਂ ਆਉਣਗੇ ਤਾਂ ਅਸੀਂ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਜ਼ਰੂਰ ਚੜਾਵਾਂਗੇ ਉਸ ਦਿਨ ਉਸ ਵੀਡੀਓ ਨੂੰ ਉਸ ਦਿਨ ਨਰੇਗਾ ਸਟਾਫ ਨੂੰ ਉਸ ਪੰਚਾਇਤ ਸਖਤਰ ਨੂੰ ਅਸੀਂ ਪੁੱਛਾਂਗੇ ਤੇ ਬਾਕੀ ਮੇਰੇ ਤੁਹਾਡੇ ਮਾਧਿਅਮ ਰਹੀਂ ਆਰੋ ਸਾਹਿਬ ਨੂੰ ਵੀ ਬੇਨਤੀ ਆ ਕਿ ਉਹ ਹਰ ਇੱਕ ਦੀ ਫਾਈਲ ਫੜਮ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਪ੍ਰਸ਼ਾਸਨ ਖੜਾਇਆ ਜਿਉ ਉਹ ਕਿਸੇ ਨੂੰ ਨਹੀਂ ਅੱਗੇ ਨਿਕੜ ਦਿੰਦੇ ਤਾਂ ਉਹ ਉਮੀਦਵਾਰ ਨੂੰ ਮੈਂ ਬੇਨਤੀ ਕਰਦਾ ਕਿ ਉਹਦਾ ਨਾਮ ਪੁੱਛਣਾ ਕਿਸ ਨੇ ਤੇਰੀ ਡਿਊਟੀ ਲਈ ਆ ਤੂੰ ਕਾਹ ਤੋਂ ਨਹੀਂ ਅੰਦਰ ਜਾਣ ਦਿੰਦਾ ਬਾਈ ਇਹ ਉਹਦਾ ਨਾਮ ਯਾਦ ਰੱਖਣ ਤਾਂ ਕਿ ਉਹ ਪੂਰੇ ਪ੍ਰੂਫ ਆਪਦੇ ਕੋਲੇ ਰੱਖਣ ਤਾਂ ਆਪਾਂ ਨੂੰ ਦੱਸ ਦਈਏ ਕਿ ਤੁਸੀਂ ਸਰਕਾਰ ਦੇ ਦਬਾਅ ਥੱਲੇ ਆਪਦੀ ਨੌਕਰੀ ਦੀ ਕਤਾਹੀ ਕਰ ਰਹੇ ਆ ਕਿ ਫੇਰ ਦੇਖਾਂਗੇ ਹਾਈ ਕੋਰਟ ਦੀਆਂ ਪੌੜੀਆਂ ਤੁਹਾਡੇ ਨਾਲ ਕਿਹੜਾ ਲੀਡਰ ਚੜਦਾ ਮੈਨਾਂ ਤਾਂ ਨਹੀਂ ਕਿ ਜਦੋਂ ਫਾਈਲਾਂ ਜਿਹੜੇ ਭਰੀ ਜਾਂਦੀਆਂ ਨੇ ਜਿਹੜੇ ਉਹ ਚ ਕਾਫੀ ਦਿੱਕਤਾਂ ਜਿਹੜੀਆਂ ਲੋਕਾਂ ਨੂੰ ਆ ਰਹੀਆਂ ਨੇ ਕਈ ਅਨਪੜ੍ਹ ਵੀ ਨੇਗੇ ਕਈ ਪੜੇ ਲਿਖੇ ਨਹੀਂਗੇ ਉਹ ਜਦੋਂ ਫਾਈਲਾਂ ਭਰਦੇ ਨੇ ਕਾਫੀ ਜਿਹੜੀਆਂ ਗਲਤੀਆਂ ਹੁੰਦੀਆਂ ਨੇ ਤੇ ਦੁਬਾਰਾ ਫਾਈਲਾਂ ਭਰਦੇ ਹਾਂ ਦੁਬਾਰਾ ਫੇਰ ਪੈਸੇ ਉਹਨਾਂ ਦੇ ਲੱਗਦੇ ਫਾਈਲ ਭਰਉਣ ਦੇ ਲੱਗਦਾ ਨਹੀਂ ਕਿ ਸਰਕਾਰ ਨੂੰ ਚਾਹੀਦਾ ਇਹ ਕਰਨਾ ਚਾਹੀਦਾ ਚੀਜ਼ ਉਹਨਾਂ ਨੂੰ ਲਿਖਦੇ ਚਾਹੀਦੇ ਹੈ ਗੰਮੀ ਦੇਣਾ ਚਾਹੀਦਾ ਬਿਲਕੁਲ ਜੀ ਡੰਮੀ ਦੇਣਾ ਚਾਹੀਦਾ ਮੈਂ ਤਾਂ ਕਹਿੰਦਾ ਜੀ ਸਰਕਾਰ ਨੂੰ ਕਾਨੂੰਨੀ ਇਹੋ ਜਿਹਾ ਬਣਾਉਣਾ ਚਾਹੀਦਾ ਆਨਲਾਈਨ ਪੜ੍ਹਣੀ ਚਾਹੀਦੀ ਆਨਲਾਈਨ ਸਾਰਾ ਕੁਝ ਹੋਣਾ ਚਾਹੀਦਾ ਤੇ ਆਨਲਾਈਨ ਹਾਜ਼ਰ ਹੋਣਾ ਚਾਹੀਦਾ ਜਰੂਰ ਉੱਥੇ ਬਲਾਕਾਂ ਦੇ ਵਿੱਚ ਬੁਰਾ ਹਾਲ ਆ ਕਈ ਫੁੜਕ ਫੁੜ ਕੇ ਡਿੱਗੀ ਜਾਂਦੇ ਆ ਜੇ ਧੰਦਲੀਆਂ ਕਰਨੀਆਂ ਤਾਂ ਹੀ ਸਰਕਾਰਾਂ ਨਹੀਂ ਕਰਦੀਆਂ ਗਿਆ ਠੀਕ ਹੈ ਨਾ ਜੀ ਅਸੀਂ ਜਿੱਥੇ ਵੀ ਪੰਚਾਇਤ ਨਾਲ ਤੱਕਾ ਹੋਇਆ 250 ਪੈਨਸ਼ਨ ਹੁੰਦੀ ਸੀ ਪੰਚਾਇਤਾਂ ਵੜਦੇ ਹੁੰਦੀਆਂ ਸੀਗੀਆਂ ਤਾਂ ਵਿਰੋਧੀ ਪਾਰਟੀਆਂ ਨੇ ਤਰਖਾਸ ਦੇ ਦਿੰਦੀ ਸੀ ਉਹ ਵੀ ਅਸੀਂ ਹਟਾਇਆ ਉਹ ਵੀ ਅਸੀਂ ਉਹਦਾ ਧਰਨਾ ਲਾ ਕੇ ਦੋ ਸਾਲ ਉਦੋਂ ਸੰਤੇਸ਼ੀ ਐਸਐਸਪੀ ਸਾਹਿਬ ਉਹਨਾਂ ਨੂੰ ਅਸੀਂ ਮੰਗ ਪੱਤਰ ਦਿੱਤਾ ਤੇ ਉਹਨਾਂ ਨੇ ਬਕਾਇਦਾ ਐਸਐਸਪੀ ਨੂੰ ਕਿਹਾ ਸੀਗਾ ਵੀ ਇਹ ਜਦੋਂ ਵੀ ਤੁਸੀਂ ਜਦੋਂ ਵੀ ਕਿਸੇ ਤੇ ਪਰਚਾ ਕਰਨਾ ਤਾਂ ਉਹਦੀ ਇਨਕੁਆਇਰੀ ਕਰਕੇ ਕਰੋ ਤਾਂ ਕਿ ਕਿਹੜਾ ਸਰਕਾਰ ਬਦਲਣ ਅਨਸਾਰ ਪਰਚਾਈਆਂ ਦਾ ਰਿਕਾਰਡ ਹੀ ਵਿਜੀਲੈਂਸ ਚੱਕਣ ਲੱਗੇ ਸੀ ਰਿਕਾਰਡਡ ਵਿਜੀਲੈਂਸ ਕਰੂਗੀ ਤਾਂ ਅਸੀਂ ਜੂਨ ਬਣਾ ਕੇ ਉਦੋਂ ਚਿੱਠਾ ਭੰਦ ਕੀਤੀਆਂ ਸਰਕਾਰ ਦੀਆਂ ਤੇ ਮੁੜ ਕੇ ਸੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸੀ ਉਹਦੀ ਕੋਟੀ ਘੇਰਨ ਲੱਗੇ ਤਾਂ ਵਿਜੀਲੈਂਸ ਨੇ ਖੜਾ ਛੱਡਿਆ ਸੀਗਾ ਕਿਉਂਕਿ ਅਸੀਂ ਕਹਿੰਦੇ ਹਾਂ ਰਿਕਾਰਡ ਆਰਟਡ ਹੋਵੇ ਸਬੰਧਤ ਵਿਭਾਗ ਕਰੇ ਸੋ ਮੈਂ ਇਹ ਦੱਸ ਦੇਣਾ ਚਾਹੁੰਦਾ ਸਮੂਹ ਮੋਗਾ ਜ਼ਿਲ੍ਹੇ ਦੇ ਜਿੰਨੇ ਵੀ ਕੈਂਡੀਡੇਟ ਆ ਸੰਵੇਦ ਸਬੂਤਾਂ ਦੇ ਉਹ ਐਫੀਡੇਵਟ ਲੈ ਕੇ ਆਉਣਗੇ ਤਾਂ ਕਿ ਸਾਡਾ ਪੰਚਾਇਤ ਯੂਨੀਅਨ ਦਾ ਹਾਈ ਕੋਰਟ ਦੇ ਵਿੱਚ ਵਕੀਲ ਹੈ ਅਸੀਂ ਮਲਾਜਮਾਂ ਨੂੰ ਪੌੜੀਆਂ ਚੜਾਉਣਾ ਉੱਥੇ ਫਿਰ ਅਸੀਂ ਵੇਖਣਾ ਵੀ ਕਿਸ ਲੀਡਰ ਦੇ ਦਬਾਵੇ ਥੱਲੇ ਆਉਨੇ ਆ ਤੇ ਕਿਹੜਾ ਲੀਡਰ ਥੋੜੀ ਬਾਹ ਫੜਦਾ ਇੱਥੇ ਤਾਂ ਸੈਕਟਰੀਆਂ ਦੇ ਪੀਏ ਰੱਖੇ ਆ ਮੈਂ ਖੁਦ ਟੈਲੀਫੋਨ ਕੀਤਾ ਸੈਕਟਰੀਆਂ ਦੇ ਪੀਏ ਟੈਲੀਫੋਨ ਚੱਕਦੇ ਆ ਕਿਸੇ ਨੇ ਸਾਨੂੰ ਜਵਾਬ ਨਹੀਂ ਦਿੱਤਾ ਸੈਕਟਰੀ ਕਿੱਡਾ ਕ ਅਫਸਰ ਹੁੰਦਾ ਜਿਨ੍ਹਾਂ ਦੇ ਪੀਏ ਰੱਖੇ ਆ ਇਹ ਧਾਂਦ ਲੀਆਂ ਇਹ ਸਰਕਾਰ ਨੇ ਗੰਦ ਪਾਤਾ ਇਹ ਗੰਦ ਅਸੀਂ ਭੈਣ ਨਹੀਂ ਦੇਣਾਗਾ ਸਾਡੀ ਜੂਨੀਅਰ ਡਟ ਕੇ ਖੜੂਗੀ ਤੇ ਡਟ ਕੇ ਮੁਕਾਬਲਾ ਕਰੂਗੀ ਮੈਂ ਆਰੋ ਸਾਹਿਬਾ ਇਹਨਾਂ ਨੂੰ ਵੀ ਇਹੇ ਬੇਨਤੀ ਕਰਨੀ ਚਾਹੁੰਦਾ ਕਿ ਕੋਈ ਕਿਸੇ ਦੀ ਫੇਲ ਫੜ ਤੋਂ ਅਨਕਾਰੀ ਨਾ ਕਰਨ ਔਰ ਜਿਹੜੇ ਗੇਟ ਦੇ ਵਿੱਚ ਪੁਲਿਸ ਮੁਲਾਜ਼ਮ ਲਾਏ ਆ ਉਹ ਗੇਟ ਬੰਦ ਨਾ ਕਰਨ ਜਿਸ ਵੀ ਕੈਂਡੀਡੇਟ ਦੀ ਫੇਲ ਆ ਉਹਨੂੰ ਅੰਦਰ ਐਂਟਰ ਹੋਣ ਦੇਣ ਜੇ ਉਹ ਕਿਸੇ ਨੂੰ ਰੋਕਣਗੇ ਤਾਂ ਬਕਾਇਦਾ ਉਸ ਮੁਲਾਜ਼ਮ ਦਾ ਨਾਮ ਔਰ ਉਸ ਅਫਸਰ ਉਸ ਨੂੰ ਪੁੱਛਣ ਵੀ ਕਿਹੜੇ ਅਫਸਰ ਨੇ ਤੈਨੂੰ ਆਖਿਆ ਬਕਾਇਦਾ ਪ੍ਰੂਫਾਂ ਦੇ ਨਾਲ ਐਫੀਡੇਂਟ ਲੈ ਕੇ ਮੇਰੇ ਕੋਲ ਆਉਣ ਤੇ ਮੈਂ ਸਾਥ ਦੇਵਾਂਗਾ ਤੇ ਮੈਂ ਉਹਨਾਂ ਮੁਲਾਜ਼ਮਾਂ ਨੂੰ ਉਹ ਹਾਈ ਕੋਰਟ ਦੀਆਂ ਪੌੜੀਆਂ ਚੜਾਉਂਗਾ ਮੈਂ ਤੁਹਾਡੇ ਮਾਦੀਆਂ ਨੂੰ ਕਹਿ ਰਿਹਾ ਹਾਂ ਕਿ ਮੈਂ ਕਦੇ ਵੀ ਪਿੱਛੇ ਨਹੀਂ ਹਟੂੰਗਾ ਉਹਨਾਂ ਮੁਲਾਜ਼ਮਾਂ ਨੂੰ ਮੈਂ ਦੱਸ ਦੂੰਗਾ ਇਹਨਾਂ ਕਾਨੂੰਨਾਂ ਬਾਰੇ ਮੈਨੂੰ ਸਭ ਪਤਾ ਤੇ ਮੈਂ ਸਭ ਕੁਝ ਜਾਣਦਾ ਤੇ ਮੈਂ ਹਰ ਇੱਕ ਉਮੀਦਵਾਰ ਦਾ ਸਾਥ ਦੇਊਗਾ ਭਾਵੇਂ ਉਹ ਕਿਸੇ ਵੀ ਪਾਰਟੀ ਦੇ ਨਾਲ ਸੰਬੰਧਤ ਹੋਵੇ ਸਰਪੰਚ ਸਾਹਿਬ ਜੇਕਰ ਤਾਂ ਗੱਲ ਹੀ ਹੁੰਦੀ ਆ ਪਹਿਲਾਂ ਨਹੀਂ ਫੜੀਆਂ ਜਾਂਦੀਆਂ ਫਿਰ ਤੁਹਾਡੇ ਵੱਲੋਂ ਕੀ ਸੁਣਕਸਾ ਸਾਡੇ ਵੱਲੋਂ ਬਸ ਹਾਈ ਕੋਰਟ ਹੀ ਬੇਫਿਕਰ ਰਹੋ ਹਾਈ ਕੋਰਟ ਚੱਲਾਂਗੇ ਬਾਈ ਨੇਮ ਉਹਨਾਂ ਅਫਸਰਾਂ ਦੇ ਜਿਹੜੇ ਅਫਸਰ ਨਹੀਂ ਫੜਦੇ ਤੇ ਜਿਹੜੇ ਪੁਲਿਸ ਮੁਲਾਜ਼ਮ ਰੋਕਦੇ ਆ ਉਹਨਾਂ ਦੇ ਖਿਲਾਫ ਹਰ ਹਾਲਤ ਚੱਲਾਂਗੇ ਅਸੀਂ ਹਰ ਹਾਲਤ ਉਹਨਾਂ ਨੂੰ ਹਾਈ ਕੋਰਟ ਦੀਆਂ ਪੌੜੀਆਂ ਵਿਖਾਵਾਂਗੇ